ਇੱਕ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਇਕੱਤਰ ਹੋਏ ਸਾਡੇ ਆਗੂ ਸਾਹਿਬਾਨ, ਵਰਕਰ ਸਾਹਿਬਾਨ, ਵਕੀਲ ਸਾਹਿਬਾਨ, ਮੇਰਾ ਖਿਆਲ ਹੈ ਵੀ ਖੁਦਕੁਸ਼ੀ ਬੰਦਾ ਕਦੋਂ ਕਰਦਾ ਹੈ? ਜਦੋਂ ਉਹ ਅੰਧ ਵਿਸ਼ਵਾਸੀ ਹੋਵੇ। ਉਹ ਜਥੇਬੰਦੀ ਤਰਕ ਨਹੀਂ ਸਿਖਾਉਂਦੀ। ਉਹ ਸਾਡੇ ਨੌਜਵਾਨਾਂ ਨੂੰ, ਬੱਚਿਆਂ ਨੂੰ ਸਕੂਲਾਂ ਚੋਂ, ਕਾਲਜਾਂ ਤੋਂ ਲਿਜਾ ਕੇ ਉਹਨਾਂ ਨੂੰ ਅੰਧ ਵਿਸ਼ਵਾਸ ਚ ਪਾਉਂਦੀ ਹੈ। ਉਹ ਕਾਮਰੇਡ ਕਹਾਉਣ ਦੇ ਹੱਕਦਾਰ ਹੀ ਨਹੀਂ। ਕਾਮਰੇਡ ਕਦੇ ਕਿਸੇ ਨੂੰ ਅੰਧ ਵਿਸ਼ਵਾਸ ਚ ਨਹੀਂ ਪਾਊਗਾ। ਕਾਮਰੇਡ ਸਿੱਖਿਆ ਦੇਊਗਾ, ਗਰੀਬ ਲੋਕਾਂ ਦੀ ਮਦਦ ਕਰਨੀ ਹੈ, ਕਿਸੇ ਨਾਲ ਧੱਕਾ ਹੁੰਦਾ ਉਹਦੇ ਮਤਲਬ ਧੱਕਾ ਨਹੀਂ ਹੋਣ ਦੇਣਾ, ਉਧਰ ਮਦਦ ਕਰਦਾ ਹੈ। ਮਤਲਬ ਮੈਨੂੰ ਤਾਂ ਇਹ ਲੱਗਦਾ ਹੈ ਵੀ ਜਿਵੇਂ ਗਰੋਹ ਹੁੰਦੇ ਨੇ ਵੱਡੇ ਸ਼ਹਿਰਾਂ ਦੇ ਵਿੱਚ, ਉਹ ਬੱਚੇ ਚੱਕ ਕੇ ਲੈ ਜਾਂਦੇ ਨੇ, ਕਿਸੇ ਦੀ ਬਾਂਹ ਤੋੜਤੀ, ਕਿਸੇ ਦੀ ਲੱਤ ਤੋੜਤੀ, ਕਿਸੇ ਦੀ ਅੱਖ ਭੰਨਤੀ, ਫਿਰ ਉਹਨੂੰ ਚੌਂਕਾਂ 'ਚ ਬਹਾ ਦਿੰਦੇ ਨੇ। ਉਹ ਫਿਰ ਉੱਥੇ ਮਤਲਬ ਕਹਿ ਦਈਏ ਪੈਸੇ ਇਕੱਠੇ ਕਰਾਉਂਦੇ ਨੇ। ਇਹ ਗਰੋਹ ਦਾ ਉਹੀ ਕੰਮ ਹੈ, ਮਤਲਬ ਪੈਸੇ ਇਕੱਠੇ ਕਰਨਾ। ਪਹਿਲਾਂ ਤਾਂ ਬੱਚੇ ਨੂੰ ਕਹਿਣਾ, ਤੂੰ ਆਪਦਾ ਮਾਂ ਪਿਓ ਨੂੰ ਤਿਆਗ ਦੇ, ਫਿਰ ਜਿਹੜੀ ਤੇਰੇ ਕੋਲ ਥੋੜੀ ਘਣੀ ਜਾਇਦਾਦ ਹੈ, ਇਹਨੂੰ ਸਾਡੇ ਕੋਲੇ ਲਿਆ, ਇਹਨੂੰ ਇਨਕਲਾਬ ਦੇ ਨਾਂ ਕਰਾ ਦੇ। ਮਤਲਬ ਇਹੋ ਜਿਹੀਆਂ ਘਟਨਾਵਾਂ ਵਾਪਰ ਰਹੀਆਂ। ਮੈਂ ਵਕੀਲ ਸਾਹਿਬਾਨ ਬੈਠੇ ਨੇ, ਵੱਡੀ ਗਿਣਤੀ ਚ ਆਏ, ਮੈਂ ਬੇਨਤੀ ਕਰਦਾ, 2 ਤਰੀਕ ਦਾ ਲੁਧਿਆਣੇ ਇਕੱਠ ਹੈ। ਜੇ ਪੰਜਾਬ ਦੇ ਵਿੱਚੋਂ ਵਕੀਲ ਸਾਹਿਬਾਨਾਂ ਦਾ ਜਾਦੂ ਦਿਖਾ ਦੇਣਾ, ਸਵਾਲ ਹੀ ਨਹੀਂ ਪੈਂਦਾ ਵੀ ਆਪਾਂ ਨੂੰ ਇਨਸਾਫ ਨਾ ਮਿਲੇ। ਅਸੀਂ ਤਾਂ ਕਰਾਂਗੇ ਕਰਾਂਗੇ ਵੱਡਾ ਇਕੱਠ। ਕਿਉਂ ਤੁਸੀਂ ਪੜ੍ਹੀ ਲਿਖੀ ਜਮਾਤ ਹੋ, ਅਗਾਂਹ ਵਧੂ ਜਮਾਤ ਹੋ, ਤੇ ਤੁਹਾਡੀ ਉਹ ਜੇ ਕਹੇ ਜੀ ਇੱਕ ਵਰਕਰ ਹੈ ਕੋਈ।